ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਪਿਛਲੀ ਚਾਰ ਤਰੀਕ ਨੂੰ ਜੋ ਸਾਡੇ ਜਿਹੜੇ ਹਰਮਨ ਪਿਆਰੇ ਜਿਹੜੇ ਸਾਡੇ ਵੀਰ ਸੀਗੇ, ਜੋ ਪੰਥ ਦੀ ਜਿਹੜੀ ਆਵਾਜ਼ ਸੀਗੇ ਪ੍ਰੀਤ ਸੈਣੀ, ਉਹਨਾਂ ਦਾ ਜਿਹੜੀ ਪਿਛਲੀ ਚਾਰ ਤਰੀਕ ਨੂੰ ਉਹ ਅਕਾਲ ਚਲਾਣਾ ਕਰ ਗਏ ਸੀਗੇ, ਤੋਂ ਅਜੇ ਤੱਕ ਉਹਨਾਂ ਦਾ ਜਿਹੜਾ ਸੰਸਕਾਰ ਨਹੀਂ ਹੋਇਆ। ਤੇ ਪਰਿਵਾਰ ਵੱਲੋਂ ਜਿਹੜਾ ਕੱਲ ਜਿਹੜੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਟਾਂਡਾ ਪੈਂਦਾ, ਟਾਂਡੇ ਵਿੱਚ ਜਾ ਜਾਜਾ ਬਾਈਪਾਸ ਜਿਹੜਾ ਹੈਗਾ ਪਿੰਡ ਆ ਉਹਨਾਂ ਦਾ, ਤੇ ਸੰਗਤ ਜੀ ਉੱਥੇ ਉਹਨਾਂ ਦਾ ਕੱਲ ਸੰਸਕਾਰ ਹੋ ਰਿਹਾ ਆ। ਤੇ ਮੈਂ ਸੰਗਤ ਨੂੰ ਬੇਨਤੀ ਕਰਦਾ, ਕੱਲ ਦੋ ਵਜੇ ਜਿਹੜੇ ਸਾਡੇ ਪ੍ਰੀਤ ਸੈਣੀ ਸਾਡੇ ਭਰਾ ਅਖੰਡ ਬਾਣੀ ਦੇ ਜਿਹੜੇ ਚੈਨਲ ਦੇ ਮਾਲਕ ਸੀਗੇ ਤੇ ਬਹੁਤ ਹੀ ਜਿਹੜੇ ਨਿੱਘੇ ਸੁਭਾਅ ਦੇ ਸੀਗੇ, ਹਰੇਕ ਸਿੱਖ ਨਾਲ ਬਹੁਤ ਪਿਆਰ ਕਰਦੇ ਸੀਗੇ। ਪੰਥ ਦੀ ਜਿਹੜੀ ਕੋਈ ਵੀ ਕਿਤੇ ਮੋਰਚਾ ਲੱਗਾ ਹੁੰਦਾ ਸੀ, ਆਪ ਜਾ ਕੇ ਜਿਹੜੀ ਉਹ ਆਵਾਜ਼ ਦੁਨੀਆ ਵਿੱਚ ਪਹੁੰਚਾਉਂਦੇ ਹੁੰਦੇ ਸੀਗੇ, ਉਹ ਸਾਡੇ ਵਿੱਚ ਨਹੀਂ ਰਹੇ। ਤੇ ਉਹਨਾਂ ਦੀ ਜਿਹੜੀ ਅੰਤਮ ਜਿਹੜਾ ਹੈਗਾ ਆ ਸੰਸਕਾਰ, ਉਹ ਕੱਲ ਜਿਹੜਾ ਹੈਗਾ ਆ ਹੁਸ਼ਿਆਰਪੁਰ ਦੇ ਪਿੰਡ ਪੈਂਦਾ ਟਾਂਡਾ, ਟਾਂਡੇ ਦੇ ਵਿੱਚ ਜਾਜਾ, ਜਿੱਥੇ ਕਿ ਉਹਨਾਂ ਦਾ ਪਿੰਡ ਪੁਰਾਣਾ ਪਿੰਡ ਸੀ ਉਹਨਾਂ ਦਾ, ਉੱਥੇ ਉਹਨਾਂ ਸੰਗਤ ਜੀ ਸੰਸਕਾਰ ਕੱਲ ਠੀਕ ਦੋ ਵਜੇ ਉਹਨਾਂ ਦਾ ਸੰਸਕਾਰ ਹੋ ਰਿਹਾ ਹੈ। ਸਾਰੀ ਸੰਗਤ ਨੂੰ ਬੇਨਤੀ, ਜਿਹੜੇ ਜਿਹੜੇ ਸਾਡੇ ਪ੍ਰੀਤ ਸੈਣੀ ਨਾਲ ਪਿਆਰ ਕਰਨ ਵਾਲੇ ਸੀਗੇ ਵੀਰ, ਸਾਰੇ ਪੰਥ ਨੂੰ ਮੈਂ ਬੇਨਤੀ ਕਰਦਾ ਹਾਂ, ਸਾਨੂੰ ਜ਼ਰੂਰ ਜਾਣਾ ਚਾਹੀਦਾ। ਉਹਨਾਂ ਦੇ ਪਰਿਵਾਰ ਨੂੰ ਜੋ ਬਹੁਤ ਜਿਹੜਾ ਭਾਣਾ ਵਰਤਿਆ ਆ, ਉਹਦੇ ਵਿੱਚ ਸਾਨੂੰ ਉਹਨਾਂ ਨਾਲ ਖੜੇ ਹੋ ਕੇ ਜਿਹੜਾ ਦੁੱਖ ਦਾ ਉਹਨਾਂ ਦੇ ਭਾਰ ਟੁੱਟਿਆ, ਸਾਨੂੰ ਵੀ ਉਹਦੇ ਵਿੱਚ ਜ਼ਰੂਰ ਸ਼ਰੀਕ ਹੋਣਾ ਪੈਣਾ, ਜਾਣਾ ਪੈਣਾ ਆ, ਕਿਉਂਕਿ ਇਹ ਸਾਡੇ ਬਹੁਤ ਹੀ ਪਿਆਰੇ ਸਿੰਘ ਸੀ ਜਿਹੜੇ ਕਿ ਬੜੀ ਪਿਆਰ ਨਾਲ ਜਿਹੜੀ ਗੱਲ ਕਰਦੇ ਹੁੰਦੇ ਸੀ ਪੂਰੇ ਪੰਥ ਦੀ। ਕਿਤੇ ਵੀ ਕੋਈ ਮੋਰਚਾ ਲੱਗਣਾ, ਆਪ ਉਹਨਾਂ ਨੇ ਆਉਣਾ, ਆਪ ਜਿਹੜੀ ਗੱਲ ਆ ਸਾਰੇ ਪੰਥ ਵਿੱਚ ਦੱਸਣੀ। ਤੇ ਸਾਡਾ ਉੱਦਾਂ ਵੀ ਉਹ ਭਾਈ ਸਾਹਿਬ ਨਾਲ ਬਹੁਤ ਪਿਆਰ ਸੀਗਾ ਸਾਡਾ। ਤੇ ਮੇਰੀ ਉਹਨਾਂ ਨਾਲ ਆ ਦੋ ਚਾਰ ਪੰਜ ਦਿਨ ਪਹਿਲਾਂ ਉਹਨਾਂ ਨਾਲ ਗੱਲ ਹੁੰਦੀ ਰਹੀ ਸੀ, ਤੇ ਜਿਹੜੇ ਗੱਲ ਸੁਣੀ ਉਹਨਾਂ ਦੀ ਵੀ ਜਿਹੜੇ ਉਹ ਨਹੀਂ ਰਹੇ ਇਹ ਆਪਣੇ ਇਸ ਜਹਾਨ ਵਿੱਚ, ਤੇ ਬੜਾ ਮਨ ਨੂੰ ਬਹੁਤ ਜਿਹੜਾ ਦੁੱਖ ਲੱਗਾ, ਤੇ ਪਰਿਵਾਰ ਨਾਲ ਵੀ ਆਪਾਂ ਉਹਦੇ ਨਾਲ ਖੜੇ ਆ। ਸੋ ਸੰਗਤ ਜੀ ਫੇਰ ਬੇਨਤੀ ਕਰਦੇ ਆ, ਕੱਲ ਟਾਂਡਾ ਹੁਸ਼ਿਆਰਪੁਰ ਦੇ ਜ਼ਿਲ੍ਹੇ ਵਿੱਚ ਟਾਂਡਾ ਪੈਂਦਾ, ਉਹਨਾਂ ਦਾ ਪਿੰਡ ਜਿਹੜਾ ਜਾਜਾ, ਉੱਥੇ ਦੋ ਵਜੇ ਉਹਨਾਂ ਦਾ ਸੰਸਕਾਰ ਹੋ ਰਿਹਾ ਹੈ। ਸੰਗਤ ਜੀ ਇੱਥੇ ਜ਼ਰੂਰ ਪਹੁੰਚੀਏ, ਤਾਂ ਜੋ ਜਿਹੜੀ ਅਖੀਰਲੀ ਵਾਰੀ ਉਹਨਾਂ ਦਾ ਆਪਾਂ ਜਿਹੜੇ ਉਹਨਾਂ ਦੇ ਉਹਨਾਂ ਦੇ ਮਤਲਬ ਉਹਨਾਂ ਨੂੰ ਦੇਖੀਏ ਤੇ ਮੁੜ ਕੇ।